ਅੱਜ ਹਰਿਆਣਾ ਕਮੇਟੀ ਨੇ ਵੀ ਆਪਣਾ ਪ੍ਰਧਾਨ ਚੁਣਨਾ, ਉਹਨੇ ਨੌ ਮੈਂਬਰ ਨਾਮਜ਼ਦ ਕਰਕੇ ਉਣੰਜਾ ਮੈਂਬਰਾਂ ਦਾ ਹਾਊਸ ਬਣਾ ਲਿਆ। ਸੋ ਉਹਦੇ ਵਿੱਚੋਂ ਜਿਹਦੇ ਕੋਲ ਪੱਚੀ ਹੋਣਗੇ ਉਹਦਾ ਪ੍ਰਧਾਨ ਬਣ ਜਾਊਗਾ। ਝੀਂਡਾ ਤੇ ਕਹਿੰਦੇ ਦਾਦੂਵਾਲ ਇਕੱਠੇ ਨੇ। ਪਰ ਦੂਸਰੇ ਪਾਸੇ ਅੰਮ੍ਰਿਤਸਰ ਦੇ ਵਿੱਚ ਅੱਜ ਬਾਅਦ ਦੁਪਹਿਰ ਇੱਕ ਵਜੇ ਦੇ ਕਰੀਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੀ ਬੈਠਕ ਹੋਣ ਜਾ ਰਹੀ ਹੈ। ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਦੀ ਅਗਵਾਈ 'ਚ ਹੋਣ ਵਾਲੀ ਇਹ ਬੈਠਕ ਰੂਟੀਨ ਰੂਟੀਨ ਬੈਠਕ ਦੇਖਦੇ ਹੋ ਜਾਂ ਕੁਝ ਵੱਡੇ ਕੋਈ ਪੰਥਕ ਫੈਸਲੇ ਵੀ ਆ ਸਕਦੇ ਆ? ਕਿਸ ਤਰ੍ਹਾਂ ਵਾਚਦੇ ਹੋ ਇਸ ਬੈਠਕ ਨੂੰ?
ਇਸ ਮੀਟਿੰਗ 'ਚ ਧਾਮੀ ਆਪਣੇ ਵੱਲੋਂ ਤਾਂ ਕੁਝ ਗੱਲਾਂ 'ਚ ਲੱਗੇ ਹੋਏ ਨੇ। ਇੱਕ ਤਾਂ ਇੱਕ ਤਾਂ ਰਾਜੋਆਣਾ ਦਾ ਕੇਸ ਉਹਨਾਂ ਨੇ ਪਹਿਲਾਂ ਜਥੇਬੰਦੀਆਂ ਦਾ ਇੱਕ ਸਰਕਲ ਮੁਕਾ ਲਿਆ। ਪਹਿਲਾਂ ਜਿਹੜੇ ਸੰਤ ਸਮਾਜ ਵਾਲੇ ਬਾਬੇ ਸੀ ਉਹਨਾਂ ਨਾਲ ਕੀਤੀ, ਫਿਰ ਸਿੱਖ ਫੈਡਰੇਸ਼ਨਾਂ ਨਾਲ ਤੇ ਦੂਜਿਆਂ ਨਾਲ ਕੀਤੀ। ਤੇ ਸੰਭਵ ਹੈ ਕਿ ਇਸ ਮੀਟਿੰਗ ਦੇ ਵਿੱਚ ਇੱਕ ਤਾਂ ਜਿਹੜਾ ਉਹ ਕਹਿੰਦੇ ਸੀ ਗਲੋਬਲੀ ਇੱਕ ਡੈਲੀਗੇਟ ਜਿਹੜੇ ਹੋਣਗੇ, ਡੈਲੀਗੇਟਡ ਇਕੱਠ ਤੇਜਾ ਸਿੰਘ ਸਮੁੰਦਰੀ ਹਾਲ 'ਚ ਸੱਦਿਆ ਜਾਏ, ਜਿਹਦੇ ਤੋਂ ਇਹ ਫੈਸਲਾ ਲੈਣ ਦਾ ਸਵਾਲ ਹੈ ਜਿਹੜਾ ਖੜਾ ਹੈ ਉਹਨਾਂ ਦੇ ਕੋਲ। ਜਿਹੜਾ ਬਲਵੰਤ ਸਿੰਘ ਰਾਜੋਆਣਾ ਨੇ ਉਹਨਾਂ ਨੂੰ ਉਹ ਕਹਿੰਦੇ ਸੀ ਸਾਨੂੰ ਲਿਖਤੀ ਦੇ ਤੌਰ ਤੇ ਵੀ ਕਿਹਾ ਉਹਨਾਂ ਨੇ ਤੇ ਬਾਕੀ ਵੀ ਮੇਰੀ ਮਰਸੀ ਪਟੀਸ਼ਨ ਤੇ ਜਾਂ ਫੈਸਲਾ ਕਰਾਓ ਜਾਂ ਵਾਪਸ ਲੈ ਲਓ। ਫਿਰ ਉਹ ਕਹਿ ਰਹੇ ਸੀ ਕਿ ਇਹਦੇ ਤੇ ਅਸੀਂ ਫੈਸਲਾ ਕਰਾਂਗੇ ਜਿਹੜੇ ਸਾਰੇ ਹੋਣਗੇ। ਇੱਕ ਤਾਂ ਇਹ ਗੱਲ ਵੀ ਵਿਚਾਰੀ ਜਾ ਸਕਦੀ ਹੈ ਕਿਉਂਕਿ ਪਹਿਲਾਂ ਆਹ ਚੀਜ਼ਾਂ ਹੋ ਗਈਆਂ, ਉਦੋਂ ਬਾਅਦ ਕੀ ਕਰਨਾ, ਅੰਤਰ ਕਮੇਟੀ ਕੋਈ ਇਹੋ ਜਿਹੀ ਡੇਟ ਡਿਸਾਈਡ ਕਰ ਸਕਦੀ ਹੈ ਕਿ ਬਾਕੀ ਇਕੱਠ ਕਦੋਂ ਬੁਲਾਉਣਾ। ਫਾਰ the time ਵੀ ਥੋੜਾ ਡਿਲੇ ਹੋ ਗਿਆ ਸੀ, ਉਹ ਡਿਲੇ ਸ਼ਾਇਦ ਇਸ ਕਰਕੇ ਵੀ ਹੋਇਆ ਕਿਉਂਕਿ ਆ ਜੰਗ ਵਾਲਾ ਮਾਹੌਲ ਸੀ ਜਦੋਂ ਸਾਰਾ ਕੁਝ ਐਸਜੀਪੀਸੀ ਨੇ ਇਹਦੇ 'ਚ ਚੰਗਾ ਰੋਲ ਨਿਭਾਇਆ ਸੀ। ਇਹਦੇ 'ਚ ਕਿਹਾ ਸੀ ਕਿ ਬਾਰਡਰ ਏਰੀਏ ਦੇ ਗੁਰਦੁਆਰਿਆਂ ਦੇ ਵਿੱਚ ਖੁਰਾਕ, ਲੰਗਰ ਦਾ, ਰਹਿਣ ਦਾ ਪ੍ਰਬੰਧ ਕੀਤਾ ਜਾਏ ਬਾਕੀ ਦੇ ਮਾਮਲਿਆਂ ਦੇ ਵਿੱਚ। ਔਰ ਇੱਧਰ ਇਹ ਵੀ ਚੰਗਾ ਰੋਲ ਨਿਭਾਇਆ ਕਿ ਗੁਰਦੁਆਰਿਆਂ ਦੇ ਵਿੱਚ ਅਰਦਾਸ ਵੀ ਹੋਈ ਜੰਗਬੰਦੀ ਦੀ, ਮਤਲਬ ਜੰਗ ਦੇ ਖਿਲਾਫ। ਇਹ ਇੱਕ ਪੋਜ਼ਿਟਿਵ ਰੋਲ ਦੇ ਤੌਰ ਤੇ ਚੀਜ਼ਾਂ ਦੇਖੀਆਂ ਜਾਣੀਆਂ ਚਾਹੀਦੀਆਂ ਨੇ। ਤੇ ਦੂਜੀ ਗੱਲ ਇਹਦੇ 'ਚ ਇੱਕ ਇਹ ਆ ਰਹੀ ਹੈ ਕਿ ਜੀ ਸ਼ਾਇਦ ਜਿਹੜਾ ਹਰਨਾਮ ਸਿੰਘ ਧੂਮਾ ਉਹਨਾਂ ਦਾ ਦਮਦਮੀ ਟਕਸਾਲ ਉਹਨਾਂ ਦਾ ਜਿਹੜਾ ਮੁਖੀ ਨੇ, ਉਹਨਾਂ ਦਾ ਇੱਕ ਅਲਟੀਮੇਟ ਦਿੱਤਾ ਹੋਇਆ ਕਿ ਦਸ ਮਈ ਤੱਕ ਦਿੱਤਾ ਹੈ ਤੁਹਾਨੂੰ, ਗਿਆਰਾਂ ਜੂਨ ਨੂੰ ਅਸੀਂ ਸੁਖਬੀਰ ਸਿੰਘ ਬਾਦਲ ਦੇ ਘਰ ਦੇ ਸਾਹਮਣੇ ਧਰਨਾ ਲਾਵਾਂਗੇ। ਪੂਰਾ ਸਾਲ ਅਸੀਂ ਪਹਿਲੇ ਐਤਵਾਰ ਨੂੰ ਜਿਹੜਾ ਹਰ ਜਿਹੜਾ ਮਹੀਨੇ ਦਾ ਆਇਆ ਕਰੂਗਾ ਉੱਥੇ ਧਰਨਾ ਦਿੱਤਾ ਜਾਇਆ ਕਰੂਗਾ, ਦੋ ਘੰਟੇ ਦਾ ਜਾਪ ਕਰਿਆ ਕਰਨਗੇ। ਪਰ ਇਹਦੇ ਪਿੱਛੇ ਵੀ ਉਹਦੇ ਤੇ ਵੀ ਕੋਈ ਸ਼ਾਇਦ ਕੋਈ ਗੱਲ ਹੋਵੇ ਅੱਗੇ, ਉਹ ਤਾਂ ਹੈਗੀ ਹੈ ਵੱਡੀ ਗੱਲ। ਮੈਨੂੰ ਨਹੀਂ ਲੱਗਦਾ ਕਿ ਉਹ ਹਰਜਿੰਦਰ ਸਿੰਘ ਧਾਮੀ ਉਹਨਾਂ ਦੇ ਕੱਲਿਆਂ ਦੇ ਵੱਸ 'ਚ ਗੱਲ ਹੈ, ਉਹ ਤਾਂ ਸੁਖਬੀਰ ਸਿੰਘ ਬਾਦਲ ਤੋਂ ਬਿਨਾਂ ਹੋਏਗੀ ਨਹੀਂ, ਕਿਉਂਕਿ ਉਹ ਗੱਲ ਹੈਗੀ ਹੈ ਜਥੇਦਾਰਾਂ ਨੂੰ ਪੁਰਾਣਿਆਂ ਨੂੰ ਬਹਾਲ ਕਰੋ, ਪੁਰਾਣੇ ਦੋਨੇ ਮਾਮਲੇ ਗੱਲ ਕਰਕੇ ਤੇ ਨਵੇਂ ਜਥੇਦਾਰ ਨੂੰ ਹਟਾਓ। ਉਦੋਂ ਬਾਅਦ ਫਿਰ ਸਭ ਦੀ ਸਹਿਮਤੀ ਦੇ ਨਾਲ ਜੇ ਇਹਨਾਂ ਨੂੰ ਹਟਾ ਕੇ ਵੀ ਸਨਮਾਨਜਨਕ ਢੰਗ ਨਾਲ ਤੋਰ ਕੇ ਫਿਰ ਸਹਿਮਤੀ ਨਾਲ ਨਵੇਂ ਜਥੇਦਾਰਾਂ ਦੀ ਅਪੁਆਇੰਟਮੈਂਟ ਕਰੋ। ਔਰ ਇਹ ਵੀ ਗੱਲ ਕੀਤੀ ਗਈ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਸਭ ਤੋਂ ਸੁਝਾਅ ਮੰਗੇ ਗਏ ਨੇ ਜਥੇਦਾਰਾਂ ਦੇ ਲਾਉਣ ਤੇ ਸੇਵਾ ਮੁਕਤ ਕਰਨ ਦੇ ਵਿਧੀ ਵਿਧਾਨ ਦਾ। ਪਹਿਲਾਂ ਸੀਗੀ ਤੇ ਹੁਣ ਫਿਰ ਆ ਜਿਹੜੇ ਇੱਕ ਮਹੀਨੇ ਦੀ ਵਧਾਈ ਸੀ, ਵੀਹ ਤਰੀਕ ਨੂੰ ਇੱਕ ਮਹੀਨਾ ਹੋ ਜਾਣਾ, ਦੂਜਾ ਮਹੀਨਾ ਵੀ ਹੋ ਜਾਣਾ, ਜਿਹੜੇ ਉਹ ਵਿਧੀ ਵਿਧਾਨ ਵਾਲੇ ਗੱਲਾਂ ਆਈਆਂ ਨੇ ਤੇ ਉਹਦੇ ਤੇ ਕੀ ਹੋਏਗਾ ਇਹ ਤੋਂ ਬਾਅਦ ਦੀ ਗੱਲ ਹੈ।
ਹੁਣ ਸੁਖਬੀਰ ਸਿੰਘ ਬਾਦਲ ਜਿਨ੍ਹਾਂ ਨੇ ਓਪਨਲੀ ਸਟੈਂਡ ਲੈ ਲਿਆ ਹੋਇਆ ਕਿ ਸਾਡੇ ਜਥੇਦਾਰ ਤਾਂ ਆਰ ਐਸ ਐਸ ਤੇ ਬੀਜੇਪੀ ਨਾਲ ਮਿਲ ਗਏ ਸੀ, ਉਹ ਇਹ ਗੱਲ ਮੰਨ ਲੈਣਗੇ ਧੂਮਾ ਉਹਨਾਂ ਦੀ ਤੇ ਧਾਮੀ ਸਾਹਿਬ ਦੀ, ਜੇ ਦੋਨਾਂ ਦੀ ਸਹਿਮਤੀ ਵੀ ਹੋ ਜੇ ਕਿ ਜੀ ਠੀਕ ਹੈ ਜਥੇਦਾਰ ਬਹਾਲ ਕਰ ਦਿੰਦੇ ਆ ਪੁਰਾਣੇ, ਮੈਨੂੰ ਨਹੀਂ ਲੱਗਦਾ ਇਸ ਪੋਜੀਸ਼ਨ 'ਚ ਇਹ ਗੱਲ ਮੰਨੀ ਜਾਣ ਵਾਲੀ ਗੱਲ ਹੈ। ਇਹ ਟਕਰਾਅ ਐਸੇ ਤਰੀਕੇ ਦੇ ਨਾਲ ਜਾਰੀ ਰਹਿਣ ਦੀ ਉਮੀਦ ਹੈ। ਦੂਜੀ ਗੱਲ, ਹਾਂ ਜੇ ਕੰਪਰੋਮਾਈਜ਼ ਲਈ ਅੱਧ ਵਿਚਾਲੇ ਆਉਣਾ ਹੋਵੇ, ਅੱਧ ਵਿਚਾਲੇ ਇਹ ਹੈ ਵੀ ਕੁਲਦੀਪ ਸਿੰਘ ਗੜਗਾ ਉਹਨਾਂ ਨੂੰ ਕੇਸਗੜ੍ਹ ਸਾਹਿਬ ਦਾ ਰਹਿਣ ਦਿੱਤਾ ਜਾਏ, ਅਕਾਲ ਤਖਤ ਸਾਹਿਬ ਦਾ ਜਥੇਦਾਰ ਕੋਈ ਨਵਾਂ ਸਹਿਮਤੀ ਨਾਲ ਲੱਭ ਲਿਆ ਜਾਏ, ਪੁਰਾਣਿਆਂ ਦੀ ਬਹਾਲੀ ਦਾ ਚੈਪਟਰ ਹੁਣ ਮੇਰਾ ਖਿਆਲ ਹੈ ਨਹੀਂ ਸਹਿਮਤੀ ਤੱਕ ਜਾਏਗਾ। ਤੇ ਦੂਜੀ ਗੱਲ, ਬਾਬਾ ਟੇਕ ਸਿੰਘ ਨੂੰ ਕਹਿ ਦਿੱਤਾ ਜਾਏਗਾ ਹੌਲੀ ਹੌਲੀ ਵੀ ਬਹੁਤ ਸੇਵਾ ਚਲੋ ਨਿਭਾ ਲਈ ਹੈ ਤੇ ਹੁਣ ਕੋਈ ਹੋਰ ਉੱਥੇ ਵੀ ਲਾ ਲਿਆ ਜਾਏ ਕਿਸੇ ਟਾਈਪ ਦਾ ਜਥੇਦਾਰ ਜਿਹੜੇ ਬਾਕੀ ਨੇ, ਹਨਾ।
ਹੂੰ
ਤੇ ਇੱਥੇ ਤੱਕ ਕੋਈ ਗੱਲ ਜਾ ਸਕਦੀ ਹੈ, ਉਹ ਵੀ ਤਾਂ ਕਿਉਂਕਿ ਇੱਕ ਗੱਲ ਕਹੀ ਜਾ ਰਹੀ ਹੈ ਅਕਾਲੀ ਦਲ ਦੇ ਅੰਦਰ ਵੀ ਇਹ ਚਰਚਾ ਹੈ ਕਿ ਹਰਜਿੰਦਰ ਸਿੰਘ ਧਾਮੀ ਹੋਣੀ ਤੇ ਹਰਨਾਮ ਸਿੰਘ ਧੂਮਾ ਹੋਣੀ, ਉਹਨਾਂ ਦੀ ਬੜੀ ਨੇੜਤਾ ਹੈ, ਉਹ ਕੋਈ ਇਹ ਮਤਲਬ ਉਹਨਾਂ 'ਚ ਟਕਰਾਅ ਨਹੀਂ ਹੈ, ਉਹ ਦੋਨੋਂ ਕਿਤੇ ਨਾ ਕਿਤੇ ਮਿਲ ਕੇ ਗੱਲ ਕਰਦੇ ਨੇ ਤੇ ਲੰਮੀਆਂ ਮੀਟਿੰਗਾਂ ਵੀ ਉਹਨਾਂ ਦੀਆਂ ਹੋਈਆਂ ਨੇ ਕਈ, ਹਰਨਾਮ ਸਿੰਘ ਧੂਮਾ ਤੇ ਹਰਜਿੰਦਰ ਸਿੰਘ ਧਾਮੀ ਉਹਨਾਂ ਦੀ ਐਸਜੀਪੀਸੀ ਪ੍ਰਧਾਨ ਦੀ।
ਹੂੰ
ਤੇ ਜਿਹੜੀ ਮੀਟਿੰਗ ਸੱਦੀ ਆ ਰਾਜੋਆਣਾ ਉਹਨਾਂ ਨੂੰ ਲੈ ਕੇ, ਇਹਦੇ 'ਚ ਵੀ ਦਮਦਮੀ ਟਕਸਾਲ ਦਾ ਇੱਕ ਸੀਨੀਅਰ ਵਿਅਕਤੀ ਨੂੰ ਭੇਜਿਆ ਗਿਆ, ਉਹਦੇ ਵਿੱਚ ਉਹ ਸ਼ਾਮਲ ਸੀਗੇ।
ਬਿਲਕੁਲ ਬਿਲਕੁਲ
ਇਹ ਗੱਲ ਵੀ ਦੱਸਦੀ ਹੈ ਕਿ ਨਹੀਂ ਅਜੇ ਉਹਨਾਂ ਦਾ ਆਪਸ 'ਚ ਤਾਲਮੇਲ ਹੈਗਾ। ਇਸ ਲਈ ਇਹ ਸਾਰੇ ਪ੍ਰੋਸੈਸ ਦੇ ਵਿੱਚੋਂ ਹੁਣ ਇੱਕ ਪੰਜ ਮੈਂਬਰੀ ਕਮੇਟੀ ਜਿਹੜੀ ਹੈ ਮੈਂਬਰਸ਼ਿਪ ਕੱਟ ਰਹੀ ਹੈ ਆਪਣੀ, ਜਿਹਨੇ ਹੁਣ ਵਿਦੇਸ਼ ਦੇ ਵਿੱਚ ਵੀ ਭੇਜਤਾ, ਆਨਲਾਈਨ ਵੀ ਕਰਤਾ, ਬਾਕੀ ਵੀ ਹੈ, ਉਹਦੀ ਮੈਂਬਰਸ਼ਿਪ ਕੀ ਕਰੂਗੀ, ਕਿਸ ਤਰੀਕੇ ਦੀ ਕੋਈ ਨਵੀਂ ਲੀਡਰਸ਼ਿਪ ਇਮਰਜ ਹੋਏਗੀ ਨਹੀਂ, ਇਹ ਇੰਨੇ ਪਹਿਲੂ ਹੋ ਗਏ ਨੇ ਸਾਰੇ ਗੱਲ ਕੰਮ ਦੇ, ਇਸ ਲਈ ਕੋਈ ਨੇੜੇ ਤੁਰੰਤ ਲੱਗਣ ਦੀ ਸੰਭਾਵਨਾ ਲੱਗਦੀ ਨਹੀਂ ਹੈ। ਤੇ ਜਾਂ ਹੋ ਸਕਦਾ ਹੈ ਰੂਟੀਨ ਮੀਟਿੰਗ ਹੀ ਕਹਿ ਕੇ ਉਹਨੂੰ ਅੱਗੇ ਪਾ ਦਿੱਤਾ ਜਾਏ, ਬਾਕੀ ਦੀਆਂ ਗੱਲਾਂ ਤੋਂ ਬਾਅਦ ਅੱਛਾ ਜੇ ਪਰਦੇ ਦੇ ਪਿੱਛੇ ਬੈਕਡੋਰ ਐਂਟਰੀ ਦੇ ਤੌਰ ਤੇ ਗੱਲਬਾਤ ਚੱਲਦੀ ਰਹੇ।
ਲੱਗਦੀ। ਚਲੋ ਦੇਖਦੇ ਹਾਂ ਜੀ ਅੱਜ ਦਿਨ ਭਰ ਕੀ ਹੁੰਦਾ, ਕੌਣ ਪਰਦੇ ਦੇ ਸਾਹਮਣੇ ਤੇ ਕੌਣ ਪਰਦੇ ਦੇ ਪਿੱਛੇ। ਸਾਰੀ ਗਤੀਵਿਧੀਆਂ ਤੇ ਅੱਜ ਨਜ਼ਰ ਰੱਖਾਂਗੇ ਤੇ ਫਿਰ ਡਿਬੇਟ 'ਚ ਉਹਨੂੰ ਲੈ ਕੇ ਹਾਜ਼ਰ ਵੀ ਹੋਵਾਂਗੇ। ਤੁਸੀਂ ਜੁੜੇ ਰਹੋ ਪੁਲਾਂਘ ਦੇ ਨਾਲ। ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ।